ਵੇਖ ਲਓ, ਇਹ ਹਾਲਾਤ ਨੇ ਪੰਜਾਬ ਦੇ ਵਿੱਚ ਅੱਜ। ਗੁੰਡਾਗਰਦੀ ਜਿਹੜੀ ਅਕਾਲੀ ਦਲ ਵੇਲੇ ਸੀ, ਉਹ ਗੁੰਡਾਗਰਦੀ ਹੁਣ ਇਸ ਵੇਲੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਲੋਕ ਸ਼ਾਂਤ ਪਸੰਦ ਦੇਸ਼ ਦੇ ਵਸਨੀਕ ਲੋਕਾਂ ਨੂੰ ਵਾਅਦੇ ਕਰ ਰਹੇ ਨੇ, ਅਸੀਂ ਪ੍ਰਸ਼ਾਸਨ ਦੇਵਾਂਗੇ। ਆਹ ਪ੍ਰਸ਼ਾਸਨ ਹੈ, ਆਹ ਕੰਮ ਹੈ।
ਕੀ ਕਾਰਨ ਕੀ ਹੈ ਜੀ ਹਾਰ ਦਾ? ਕੋਈ ਲੱਗਦਾ ਪਿਆ ਉਹਨਾਂ ਨੂੰ ਕਿ ਇਹ ਹਾਰ
ਨੰਬਰ ਦੇਣ ਸਾਦਾ FIR ਬੰਦੇ ਪਾਉਣ ਸਾਰੇ ਟੋਟਲ।
ਜੋ ਫੱਟੜ ਇੱਥੇ ਆ ਜਾਣ, ਕਿੱਥੇ ਭੱਜੇ ਫਿਰਦੇ ਆ?
FIR number ਦਿਓ ਸਾਨੂੰ।
ਅਜਨਾਲੇ ਲਗਾਤਾਰ ਇਹਨਾਂ ਦੇ ਸਾਡੇ ਵਰਕਰਾਂ ਦੇ ਨਾਲ ਹੀ ਪਿੰਡ ਹੈ, ਬੰਦੇ ਲੈ ਕੇ ਆ ਰਿਹਾ, ਕੱਲਾ ਸੀ, ਮੋਟਰਸਾਈਕਲ ਤੇ ਆ ਰਿਹਾ, ਨੂੰ ਢਾਹ ਕੇ ਗੋਲੀਆਂ ਚਲਾਈਆਂ ਕਿ ਪਿੰਡ ਚੋਂ ਹੀ ਬੰਦੇ ਨਹੀਂ ਨਿਕਲਦੇ ਨੇ। ਔਰ ਧਾਰੀਵਾਲ ਜਿਹੜਾ ਉਹਦੇ ਰਿਸ਼ਤੇਦਾਰ ਹੈ, ਉਹਦੇ ਗੁੰਡਿਆਂ ਨੇ ਇਹ ਸਾਰਾ ਕੰਮ ਕੀਤਾ ਔਰ ਗੋਲੀ ਵੀ ਅਸੀਂ ਪੁਲਿਸ ਨੂੰ ਦੇਤਾ, ਉਹਦਾ ਖੋਲ ਵੀ ਜਿਹੜਾ ਸੀ। ਇਹ ਲੋਕਤੰਤਰ ਹੈ? ਇਹ ਕਿੱਦਾਂ ਪਿਸਤੌਲ ਬਾਹਰ ਤੁਰੇ ਫਿਰਦੇ ਨੇ? ਕਿੱਦਾਂ ਸਾਰਾ ਕੁਝ ਹੋ ਰਿਹਾ? ਕਿਰਪਾਨ ਨਾਲ ਵੱਢਿਆ ਤੇ ਗੋਲੀ ਆ ਵੇਖੋ ਲੱਗੀ ਇਹਦੇ ਹੱਥ ਤੇ।
ਆ ਜੇ ਕਿਰਪਾਨ ਆ।
ਆਹ ਹਾਲਾਤ ਨੇ ਇਹਨਾਂ ਨੂੰ। ਤੁਸੀਂ ਕਹਿੰਦੇ ਰਾਜ ਭਾਗ ਦੇਣੇ ਆ, ਆਹ ਰਾਜ ਭਾਗ ਮੰਗਦੇ ਆ ਤੁਹਾਡੇ ਕੋਲ ਅੰਮ੍ਰਿਤਸਰ ਵਾਲਿਓ, ਆ ਜਲੇ ਵਾਲਿਓ, ਆਹ ਮੰਗਦੇ ਨੇ। ਆਹ ਦੇਖੋ, ਸ਼ਰੇਆਮ ਸਾਡੀ ਰੈਲੀ ਹੋਣ ਡਈ ਸੀ, ਟਰਾਲੀਆਂ ਲੈ ਕੇ ਆ ਰਿਹਾ ਬੰਦਾ।
ਰਿਤਿਸ਼।
ਇਹਦੇ ਕੀ ਲੱਗਦਾ ਇਹਦਾ ਮਾਸੀ?
ਹਾਂਜੀ।
ਧਾਰੀਵਾਲ ਦਾ ਕੀ ਲੱਗਦਾ ਇਹ?
ਕੁੜਮ, ਕੁੜਮ ਮੇਰਾ ਕੁੜਮ ਆ ਜੀ। ਸ਼ਰੇਆਮ ਅੱਗੇ ਵੀ ਧੱਕੇ ਨਾਲ ਇੱਕ ਪਰਚਾ ਕਰਾਇਆ ਭਾਈ, ਤੁਹਾਨੂੰ ਪਤਾ ਹੀ ਮੈਂ।
ਪਤਾ, ਇੱਕ ਪਰਚੇ ਤੇ ਅੱਗੇ ਕਰਾਇਆ।
ਧੱਕੇ ਨਾਲ।
ਇਹਦਾ ਰਿਸ਼ਤੇਦਾਰ ਆ ਔਰ ਸ਼ਰੇਆਮ ਮੈਨੂੰ ਮੁੰਡੇ ਨੂੰ ਹਰ ਵੇਲੇ ਧਮਕੀ ਦਿੰਦਾ। ਅੱਜ ਸ਼ਰੇਆਮ ਚਿੱਟੇ ਦੇ ਨਾਲ ਗੋਲੀ ਚਲਾਈ ਹੈ ਤੇ ਕੋਈ ਕਿਉਂ ਨਹੀਂ, ਕੌਣ ਪਿਸਤੌਲ ਕਿੱਦਾਂ ਰਹਿ ਗਿਆ ਉਹਦੇ ਹੱਥ 'ਚ?
ਦੋ ਪਿਸਤੌਲ ਭਾਜੀ, ਸੀਸੀਟੀਵੀ ਕੈਮਰੇ ਚ ਆਉਂਦੇ।
ਨਹੀਂ ਤੇ ਕਿੱਦਾਂ ਰਹਿ ਗਿਆ ਤੁਹਾਡੇ ਕੋਲ? ਕਿੱਦਾਂ, ਕਾਹਦੇ ਪਿਸਤੌਲ ਨਾਲ ਆਈ?
ਇੱਥੋਂ ਭੱਜ ਗਿਆ, ਉਹਦੇ ਬਾਅਦ ਜਾਨ ਬਚਾਈ ਰਸਤੇ ਜਾ ਕੇ। ਇੱਥੇ ਵੜਦੇ ਨਹੀਂ ਸਾਰੇ, ਭੱਜਦਾ ਉਹਨੂੰ ਨਾ ਮਾਰ ਕੇ ਹੀ।
ਭਾਜੀ, ਅਸਲੇ ਤੇ ਜਮਾ ਹੋਏ ਤੇ ਪਿਸਤੌਲ
ਭੱਜ ਕਿੱਥੋਂ ਆ ਗਿਆ?
ਭੱਜ ਕੇ ਰਸਤੇ ਗਿਆ ਜਾਨ।
ਹਾਂਜੀ, ਅੱਜ ਅਸੀਂ ਰੈਲੀ ਹੋ ਰਹੀ ਸੀ ਸਾਡੀ ਅਜਨਾਲੇ ਆ ਬੱਬੂ ਪੈਲਸ ਦੇ ਸਾਹਮਣੇ ਬਿਲਕੁਲ MR ਦੇ, ਔਰ ਸਾਡਾ ਇਹ ਲਵਲੀ ਵਰਕਰ ਹੈ, ਬਹੁਤ ਚੰਗਾ ਵਰਕਰ ਹੈ ਆਪਣਾ ਉਗਰ ਔਲਖ ਤੋਂ, ਉੱਥੋਂ ਦਾ ਸਰਪੰਚ ਹੈ ਮਲਵਈ, ਮਲਵਈ ਧਾਰੀਵਾਲ ਉਹਨੂੰ ਰਿਸ਼ਤੇਦਾਰ ਦੱਸਦਾ ਆਪਣਾ, ਬਹੁਤ ਨਜ਼ਦੀਕੀ ਰਿਸ਼ਤੇਦਾਰੀ। ਉਹਦੇ ਭਤੀਜਿਆਂ ਨੇ ਇਹਨੂੰ ਮੁੰਡੇ ਨੂੰ ਵੱਢਿਆ, ਗੋਲੀਆਂ ਚਲਾਈਆਂ। ਗੋਲੀ ਦਾ ਵੀ ਵੇਖ ਲਓ, ਆਪ ਵੀ ਵੇਖ ਲਓ, ਸ਼ਰੇਆਮ ਇਲੈਕਸ਼ਨ ਚੱਲਣ ਡਈ ਹੈ ਔਰ ਇਹ ਗੁੰਡਾਗਰਦੀ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਲੇ ਬਰਦਾਸ਼ਤ ਨਹੀਂ ਕਰਦੇ। ਅੱਜ ਅੰਮ੍ਰਿਤਸਰ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਹੈ, ਧਾਰੀਵਾਲ ਤੂੰ ਹਰਨਾ ਆ, ਤੂੰ ਅਜਨਾਲੇ ਵੀ ਹਰਨਾ ਆ, ਤੈਨੂੰ ਪਤਾ ਇਸ ਗੱਲ ਦਾ, ਔਰ ਤੂੰ ਖੁੱਲ੍ਹ ਦੇ ਛੱਡੀ ਇਹਨਾਂ ਗੁੰਡਿਆਂ ਨੂੰ। ਅਸੀਂ ਲੋਕਤੰਤਰ ਤਰੀਕੇ ਨਾਲ ਲੜਾਈ ਲੜਾਂਗੇ, ਅਸੀਂ ਜਾਮ ਕਰ ਦਾਂਗੇ ਅੰਮ੍ਰਿਤਸਰ ਸਾਰਾ ਜੇ ਗੁੰਡਾਗਰਦੀ ਇਸੇ ਤਰ੍ਹਾਂ ਚੱਲੀ। SSP ਸਾਹਿਬ ਵੀ ਸੁਣ ਲੈਣ, ਇਹਨਾਂ ਦੀ ਇੱਕ ਜਗ੍ਹਾ ਨਹੀਂ, ਇਹ ਬਾਰ-ਬਾਰ ਦਬਕੇ ਮਾਰਦੇ ਫੋਨ ਕਰ ਕਰਕੇ ਲੋਕਾਂ ਨੂੰ। ਅਸੀਂ ਦਬਕੇ ਨਹੀਂ ਚੱਲਣ ਦੇਣੇ ਲੋਕਤੰਤਰ 'ਚ। ਆਹ ਗੋਲੀਆਂ ਦੇਖੋ, ਆਹ ਦੇਖੋ ਖੋਲ, ਕੀ ਹਾਲਾਤ ਕਰਤੇ ਇਹਨਾਂ ਪੰਜਾਬ ਦੇ।
ਚਿੱਟਾ ਥਾਂ ਥਾਂ ਵਿਕਣ ਡਿਆ, ਉਹ ਤੁਹਾਨੂੰ ਦਿਖਦਾ ਨਹੀਂ। ਗੋਲੀਆਂ ਚੱਲਣ ਡੀਆਂ ਨੇ, ਜਾ ਕੇ ਲੋਕਾਂ ਦੇ ਹੱਥ ਜੋੜਦੇ ਜੇ ਵੋਟਾਂ ਪਾਓ, ਆਹ ਵੋਟਾਂ ਪਾਓ ਲੋਕ ਤੁਹਾਨੂੰ ਅੰਮ੍ਰਿਤਸਰ ਦੇ।
ਕਾਂਗਰਸੀਆਂ ਦੀ ਚੋਣ ਜਾਬਤਾ ਲੱਗਾ, ਸਾਡੇ ਹਥਿਆਰ ਜਮਾ ਨੇ।
ਸਾਡੇ ਸਾਰੇ ਜਮਾ
ਸਾਡੇ ਜਮਾ ਨੇ, ਇਹ ਸਰਕਾਰ ਦੇ ਸਾਰੇ।
ਇਹ ਇੱਥੇ ਜੋ ਹੁਣ ਮੌਕੇ ਤੇ ਆਇਆ ਜੀ, ਲਵਲੀ ਕੁਮਾਰ ਨਾਂ ਦਾ ਹੈਗਾ ਬੰਦਾ, ਉਹਨੇ ਦੱਸਿਆ ਵੀ ਇਦਾਂ ਕਰਕੇ ਰੈਲੀ ਸੀਗੀ, ਕਾਂਗਰਸ ਦੀ ਰੈਲੀ ਚੱਲਦੀ ਸੀ ਜੀ। ਉਹ ਬਾਹਰ ਇੱਥੇ ਪਾਣੀ ਪੀਣ ਆਇਆ ਹੈਗਾ ਤੇ ਉੱਥੇ ਕੁਝ ਬੰਦਿਆਂ ਨੇ ਉੱਥੇ ਹਮਲਾ ਕੀਤਾ ਹੈਗਾ ਤੇ ਉਹਨੂੰ ਕਹਿੰਦਾ ਵੀ ਮੇਰੇ ਇੱਕ ਗੋਲੀ ਮਾਰੀ ਹੈ ਤੇ ਬਾਕੀ ਉਹਨੂੰ ਸੱਟਾਂ ਮਾਰੀਆਂ ਹੈਗੀਆਂ। ਮੌਕੇ ਤੇ ਆਏ ਆ, ਸੱਟਾਂ ਉਹਦੇ ਵੱਜੀਆਂ ਹੈਗੀਆਂ ਨੇ, ਉਹ ਦਾਖਲ ਹੋ ਰਿਹਾ ਹਸਪੀਟਲ ਦੇ ਵਿੱਚ। ਦਾਖਲ ਹੋ ਕੇ ਬਿਆਨ ਲਿਖਾਓ ਕੇ ਜੋ ਕਾਰਵਾਈ ਬਣਦੀ ਹੈ ਉਹ ਕਾਰਵਾਈ ਕਰ ਰਹੇ ਹਾਂ।
ਸਰ, ਇਹਨਾਂ ਦੀ ਕੋਈ ਪੁਰਾਣੀ ਵੀ ਰੰਜਿਸ਼ ਦੱਸੀ ਜਾਂਦੀ ਹੈ।
ਉਹ ਅਸੀਂ ਇਹ ਗਾਂਹ ਦੀ ਗਾਂਹ ਹੁਣ ਪੁੱਛਾਂਗੇ ਨਹੀਂ, ਅਜੇ ਤਾਂ ਬੰਦਾ ਦਾਖਲ ਹੋ ਰਿਹਾ ਕਰਕੇ ਵੀ ਦਾਖਲ ਹੋਣ ਤੋਂ ਬਾਅਦ ਕੀ ਇਹਨਾਂ ਦੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈਗੀ ਹੈ, ਉਸ ਹਿਸਾਬ ਨਾਲ ਜਿਹੜਾ ਹੈਗਾ ਅਸੀਂ ਜੋ ਸੱਟਾਂ ਮਾਰੀਆਂ, ਜੇ ਕਿਸੇ ਨੇ ਕਾਨੂੰਨ ਨੂੰ ਹੱਥ 'ਚ ਲਿਆ ਹੈਗਾ ਉਹ ਭਾਵੇਂ ਕੋਈ ਹੋਵੇ, ਠੀਕ ਨਹੀਂ ਗੱਲ, ਜਿਹੜੀ ਕੋਈ ਫਾਇਰ ਆਰਮ ਹੋਇਆ ਹੈਗਾ ਜਾਂ ਕਿਸੇ ਦੇ ਸੱਟਾਂ ਮਾਰੀਆਂ, ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਕੋਈ ਲੈ ਸਕਦਾ। ਇਸ ਕਰਕੇ ਜੋ ਬਿਆਨ ਲਿਖਾਊਗਾ ਉਹ ਅੱਗੇ ਅਸੀਂ ਪਰਚਾ ਦੇਣ ਲੱਗੇ ਹਾਂ ਜੀ।
ਠੀਕ ਹੈ, thank you sir.
ਠੀਕ sir, thank you very much.
ਅੱਜ ਇਨਫੋਰਮੇਸ਼ਨ ਆਈ ਸੀ ਕਿ ਉਹਨੇ ਲਾਲਾ ਭੱਖਾ ਹਰੀ ਸਿੰਘ ਦੇ ਲਾਗੇ ਨਾ ਇੱਕ ਪੈਲਸ ਹੈ, MR palace, ਉੱਥੇ ਸਰਦਾਰ ਗੁਰਜੀਤ ਸਿੰਘ ਔਜਲਾ ਦੀ ਰੈਲੀ ਚੱਲ ਰਹੀ ਸੀ। ਉਹਦੇ ਬਾਹਰ ਬਾਹਰ ਸੜਕ ਦੇ ਉੱਤੇ ਇੱਕ ਝਗੜਾ ਆਇਆ, ਪਤਾ ਲੱਗਿਆ ਵੀ ਕਿਸੇ ਨੇ ਗੋਲੀਆਂ ਚਲਾਈਆਂ। ਲਵਲੀ ਨਾਂ ਦਾ ਮੁੰਡਾ ਵਾ ਜਿਹੜਾ ਕਹਿੰਦਾ ਵੀ ਮੇਰੇ ਗੋਲੀਆਂ ਮਾਰ ਕੇ ਗਏ ਆ। ਉਹਨਾਂ ਚਾਰ ਬੰਦੇ ਲਿਖਾਏ ਆ। ਜੋ ਕਾਰਵਾਈ ਅਮਲ 'ਚ, ਜੋ ਕਾਰਵਾਈ ਹੋਈ, ਬਣਦੀ ਕਾਰਵਾਈ ਕੀਤੀ ਜਾਏਗੀ।
ਠੀਕ।